ਪੰਚਾਇਤੀ ਚੋਣਾਂ ਨੂੰ ਲੈ ਕੇ ਜਿੱਥੇ ਪੰਜਾਬ ਭਰ ਦੇ ਵਿੱਚ ਹਰ ਇੱਕ ਉਮੀਦਵਾਰ ਜੀ ਜਾਨ ਲਗਾ ਕੇ ਆਪਣੀ ਜਿੱਤ ਨੂੰ ਮੁਕੰਮਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਉੱਥੇ ਹੀ ਬਰਨਾਲਾ ਦੇ ਕਸਬਾ ਮਹਿਲ ਕਲਾਂ ਦੇ ਵਾਰਡ ਨੰਬਰ 4 ਦੇ ਵਿੱਚ ਸਰਦਾਰ ਦਰਸ਼ਨ ਸਿੰਘ, ਜੋ ਕਿ ਪੰਚਾਇਤੀ ਮੈਂਬਰ ਲਈ ਚੁਣੇ ਗਏ ਸਨ, ਉਹ ਵੀ ਆਪਣੀ ਜਿੱਤ ਲਈ ਐਡੀ ਚੋਟੀ ਦਾ ਜ਼ੋਰ ਲਾ ਰਹੇ ਨੇ। ਉਹਨਾਂ ਨੇ ਕਿਹਾ ਕਿ ਵਾਰਡ ਦੇ ਲੋਕਾਂ ਵੱਲੋਂ ਜਤਾਏ ਭਰੋਸੇ ਨੂੰ ਉਹ ਸਿਰ ਮੱਥੇ ਤੇ ਰੱਖਣਗੇ ਤੇ ਉਹਨਾਂ ਦੀ ਉਮੀਦ ਤੇ ਖਰਾ ਉਤਰਨ ਦੀ ਕੋਸ਼ਿਸ਼ ਵੀ ਕਰਨਗੇ। ਇਸ ਮੌਕੇ ਤੇ ਗੱਲਬਾਤ ਕਰਦੇ ਉਹਨਾਂ ਦਾ ਹੋਰ ਕੀ ਕੁਝ ਕਹਿਣਾ ਰਿਹਾ, ਤੁਸੀਂ ਵੀ ਸੁਣੋ।
ਪਹਿਲਾਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਆਪਣੇ ਸਾਰੇ ਆਪਣੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋ ਰਹੀਆਂ ਨੇ, ਸਾਡੇ ਪਿੰਡ ਮਹਿਲ ਕਲਾਂ ਦੇ ਵਿੱਚ ਵਾਰਡ ਨੰਬਰ 4 ਦੇ ਵਿੱਚ ਅਸੀਂ ਮੈਂਬਰ ਸਰਬਸੰਮਤੀ, ਸਾਰੀ ਸੰਗਤ ਇਕੱਠੀ ਹੋਈ ਆ। ਸਾਡੇ ਵੀਰ ਭਾਈ, ਸਾਡੀਆਂ ਮਾਈਆਂ ਬੀਬੀਆਂ, ਸਾਰੇ ਅਸੀਂ ਇਕੱਤਰ ਹੋਏ ਆ। ਸੋ ਸਰਬਸੰਮਤੀ ਦੇ ਨਾਲ ਅਸੀਂ ਇਹ ਫੈਸਲਾ ਕੀਤਾ ਕਿ ਆਪਾਂ ਸਰਬਸੰਮਤੀ ਦੇ ਨਾਲ ਮੈਂਬਰ ਬਣਾਇਆ ਜਾਵੇ, ਵੋਟਾਂ ਨਾ ਪਾਈਆਂ ਜਾਣ, ਆਪਾਂ ਸਾਰੇ ਰਲ ਮਿਲ ਕੇ ਰਹੀਏ। ਇਸ ਵਾਰਡ ਦੇ ਵਿੱਚ ਆਪਾਂ ਰਲ ਮਿਲ ਕੇ ਰਹਿਣ ਲਈ ਆਪਾਂ ਸਰਦਾਰ ਦਰਸ਼ਨ ਸਿੰਘ ਸੂਬੇਦਾਰ, ਇਹਨਾਂ ਨੂੰ ਆਪਾਂ ਸਾਰੇ ਨਗਰ ਨੇ, ਸਾਰੇ ਆਪਣੇ ਸਾਰੇ ਨੇ ਰਲ ਮਿਲ ਕੇ ਅੱਜ ਸਰਬਸੰਮਤੀ ਨਾਲ ਇਹਨੂੰ ਮੈਂਬਰ ਚੁਣਿਆ ਗਿਆ। ਇਹਨਾਂ ਨੂੰ ਅੱਜ ਜੋ ਪੰਚਾਇਤ ਦੇ ਵਿੱਚ ਇਹਨਾਂ ਨੂੰ ਸਰਬਸੰਮਤੀ ਨਾਲ ਮੈਂਬਰ ਚੁਣਿਆ ਗਿਆ ਵੀ ਆਪਾਂ ਸਾਰਿਆਂ ਨੇ ਭਾਈ ਕਿਸੇ ਨੇ ਮੈਂਬਰੀ ਦੀ ਵੋਟ ਨਹੀਂ ਪਾਉਣੀ। ਅੱਜ ਇਹਨਾਂ ਤੇ ਸਹਿਮਤੀ ਪ੍ਰਗਟ ਕੀਤੀ ਆ ਸਾਰੀਆਂ ਸੰਗਤਾਂ ਨੇ। ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ, ਜਿਨ੍ਹਾਂ ਨੇ ਇਹਨਾਂ ਤੇ ਆਪਣਾ ਸਹਿਮਤੀ ਪ੍ਰਗਟਾਈ ਆ, ਜਿਨ੍ਹਾਂ ਨੇ ਇਹਨਾਂ ਤੇ ਪੂਰਾ ਭਰੋਸਾ ਦਿੱਤਾ ਗਾ। ਇਹਨਾਂ ਨੂੰ ਬੇਨਤੀ ਆ ਕਿ ਸਾਰਿਆਂ ਨੂੰ ਰਲ ਮਿਲ ਕੇ ਨਾਲ ਰਹਿ ਕੇ ਚੱਲਣਾ ਗਾ ਤੇ ਸਾਰਿਆਂ ਜੋ ਕੰਮ ਕਰਾਉਣਾ ਗਾ ਵਾਰਡ ਦਾ, ਤੁਸੀਂ ਸੰਗਤਾਂ ਨੂੰ ਨਾਲ ਲੈ ਕੇ ਵੱਧ ਤੋਂ ਵੱਧ ਇਹ ਸੇਵਾ ਕਰਨੀ ਆ। ਇਹ ਸੇਵਾ ਹੁੰਦੀ ਆ ਆਪਣੀ 5 ਸਾਲ ਸਰਪੰਚ ਦੇ ਨਾਲ ਮਿਲ ਕੇ, ਸੋ ਸੇਵਾ ਇਹਨਾਂ ਦੇ ਹਿੱਸੇ ਆਈ ਆ। ਸਾਰੀ ਸੰਗਤ ਇਹਨਾਂ ਨੂੰ ਸੇਵਾ ਦਿੱਤੀ ਆ। ਸਤਿਗੁਰੂ ਇਹਨਾਂ ਤੇ ਕਿਰਪਾ ਕਰਨ, ਇਹਨਾਂ ਨੂੰ ਇਹ ਸੇਵਾ ਕਰਨ ਦਾ ਬਲ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।